ਗੁਰੂ ਪਿਆਰਿਓ, ਜਦੋਂ ਮੇਰੇ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪਣੇ ਇਸ ਸਰੀਰ ਰੂਪੀ ਚੋਲੇ ਨੂੰ ਛੱਡਣਾ ਸੀ, ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਸਤਿਗੁਰਾਂ ਨੇ ਜਿਹੜੀ ਆਪਣੀ ਗੁਰਤਾ ਗੱਦੀ ਸੀ ਉਹ ਆਪਣੇ ਅਗਲੇ ਵਾਰਸ ਨੂੰ ਦੇਣੀ ਸੀ। ਤੇ ਸਤਿਗੁਰਾਂ ਦੀ ਤਾਂ ਜਿਹੜੀ ਮਿਹਰ ਸੀ, ਨਜ਼ਰ ਸੀ, ਕਿਰਪਾ ਸੀ, ਉਹ ਤਾਂ ਭਾਈ ਲਹਿਣੇ ਤੇ ਪੈ ਚੁੱਕੀ ਸੀ, ਕਿਉਂਕਿ ਭਾਈ ਲਹਿਣਾ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੇਵਾ ਕਰਕੇ ਗੁਰੂ ਨਾਨਕ ਮਹਾਰਾਜ ਜੀ ਦਾ ਅੰਗ ਬਣ ਚੁੱਕੇ ਸਨ। ਤਾਈਓ ਤਾਂ ਭਾਈ ਲਹਿਣੇ ਤੋਂ ਗੁਰੂ ਪਾਤਸ਼ਾਹ ਜੀ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਨਾਮ ਰੱਖਿਆ, ਗੁਰੂ ਦਾ ਅੰਗ, ਗੁਰੂ ਦੇ ਸਰੀਰ ਦਾ ਅੰਗ, ਗੁਰੂ ਦੇ ਸਰੀਰ ਦਾ ਹਿੱਸਾ ਗੁਰੂ ਅੰਗਦ ਸਾਹਿਬ ਮਹਾਰਾਜ ਨਾਮ ਰੱਖਿਆ। ਤੇ ਜਦੋਂ ਪਹਿਲੀ ਵਾਰ ਭਾਈ ਲਹਿਣਾ ਗੁਰੂ ਨਾਨਕ ਮਹਾਰਾਜ ਨੂੰ ਮਿਲੇ ਸਨ ਤੇ ਗੁਰੂ ਨਾਨਕ ਮਹਾਰਾਜ ਨੇ ਪੁੱਛਿਆ ਸੀ, ਭਾਈ ਤੂੰ ਕੌਣ ਹੈ? ਕਹਿੰਦਾ ਜੀ ਮੈਂ ਲਹਿਣਾ। ਤੇ ਮਹਾਰਾਜ ਕਹਿੰਦੇ ਅਸੀਂ ਭਾਈ ਤੈਨੂੰ ਦੇਣਾ। ਤੇ ਕਹਿਣ ਦਾ ਮਤਲਬ ਇਹ ਸੀ ਕਿ ਗੁਰੂ ਨਾਨਕ ਮਹਾਰਾਜ ਜੀ ਨੇ ਆਪਣੀ ਗੁਰਤਾ ਗੱਦੀ ਦਾ ਵਾਰਸ ਲੱਭ ਲਿਆ ਸੀ, ਮਿਲ ਚੁੱਕਿਆ ਸੀ। ਪਰ ਇਹ ਸਮਾਜ ਦੀ ਅੱਖਾਂ ਤੋਂ ਪਰਦਾ ਚੁੱਕਣ ਲਈ, ਕੋਈ ਅੱਗੇ ਲੜਾਈ ਪੜਾਈ ਨਾ ਹੋਵੇ, ਇਸ ਗੁਰਤਾ ਗੱਦੀ ਦਾ ਕੋਈ ਹੋਰ ਹੱਕਦਾਰ ਬਣਨ ਲਈ ਗੁਰੂ ਘਰ ਦੇ ਵਿੱਚ ਕੋਈ ਲੜਾਈ ਪੜਾਈ ਨਾ ਕਰੇ, ਸਤਿਗੁਰਾਂ ਨੇ ਆਪਣੇ ਰਿਸ਼ਤੇਦਾਰਾਂ ਸਾਹਮਣੇ, ਆਪਣੇ ਪਰਿਵਾਰ ਸਾਹਮਣੇ ਇਸ ਗੱਲ ਨੂੰ ਉਜਾਗਰ ਕਰਨਾ ਸੀ। ਤੇ ਗੁਰੂ ਪਿਆਰਿਓ, ਇੱਕ ਦਿਨ ਕੀ ਹੁੰਦਾ ਹੈ, ਗੁਰੂ ਨਾਨਕ ਮਹਾਰਾਜ ਜੀ ਨੇ ਭਾਈ lakhmi Das ji ਨੂੰ ਵੀ ਬੁਲਾਇਆ, Baba Shri Chand ਜੀ ਨੂੰ ਵੀ ਬੁਲਾਇਆ, ਭਾਈ ਲਹਿਣਾ ਜੀ ਨੂੰ ਵੀ ਬੁਲਾਇਆ, ਉਹਨਾਂ ਦੇ ਨਾਲ ਹੋਰ ਗੁਰਸਿੱਖ ਵੀ ਸਨ, Mata sulakhni ਜੀ ਨੂੰ ਵੀ ਬੁਲਾਇਆ। Mata sulakhni ਜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਤਨੀ ਜੀ ਸਨ। ਗੁਰੂ ਨਾਨਕ ਮਹਾਰਾਜ ਜੀ ਨੇ ਇਸ ਲੋਕਾਈ ਨੂੰ ਸਮਝਾਉਣ ਦੇ ਲਈ ਕਿ ਗੁਰਤਾਗੱਦੀ ਦਾ ਅਸਲ ਵਾਰਸ ਕੌਣ ਹੈ, ਗੁਰੂ ਨਾਨਕ ਮਹਾਰਾਜ ਦੇ ਹੱਥ ਵਿੱਚ ਇੱਕ ਲੋਟਾ ਫੜਿਆ ਹੋਇਆ ਸੀ। ਗੁਰੂ ਪਾਤਸ਼ਾਹ ਜੀ ਨੇ ਉਹ ਲੋਟੇ ਨੂੰ ਚਿੱਕੜ ਦੇ ਵਿੱਚ ਸੁੱਟ ਦਿੱਤਾ ਜਾਣ ਬੁੱਝ ਕੇ। ਜਦੋਂ ਉਹ ਚਿੱਕੜ ਦੇ ਵਿੱਚ ਸੁੱਟਿਆ ਤਾਂ ਗੁਰੂ ਨਾਨਕ ਮਹਾਰਾਜ ਆਖਣ ਲੱਗੇ, Mata sulakhni, ਅੱਜ ਜਿਹੜੀ ਮੈਂ ਇਹ ਪ੍ਰੀਖਿਆ ਲੈਣੀ ਹੈ, ਇਹ ਆਪਣੀ ਗੁਰਤਾ ਗੱਦੀ ਦੇ ਵਾਰਸ ਦੀ ਪ੍ਰੀਖਿਆ ਲੈਣੀ ਹੈ। ਤੂੰ ਵੇਖੀਂ ਕਿ ਇਸ ਪ੍ਰੀਖਿਆ ਦੇ ਵਿੱਚ ਕੌਣ ਪਾਸ ਹੁੰਦਾ ਹੈ, ਫਿਰ ਸੱਚ ਜਾਣੀ ਉਹੀ ਗੁਰਤਾ ਗੱਦੀ ਦਾ ਵਾਰਸ ਹੋਏਗਾ। ਜਦੋਂ ਗੁਰੂ ਨਾਨਕ ਮਹਾਰਾਜ ਜੀ ਦੇ ਹੱਥ ਵਿੱਚ ਲੋਟਾ ਸੀ, ਉਹਨਾਂ ਨੇ ਚਿੱਕੜ ਦੇ ਵਿੱਚ ਸੁੱਟ ਦਿੱਤਾ, ਤਾਂ ਬਾਬਾ lakhmi Das ਨੂੰ ਆਖਿਆ, ਬਾਬਾ lakhmi Das, Baba Shri Chand, ਆਹ ਵੇਖੋ ਜਿਹੜਾ ਮੇਰਾ ਹੱਥ ਵਿੱਚ ਇਹ ਲੋਟਾ ਫੜਿਆ ਸੀ, ਮੈਂ ਇਹਨੂੰ ਚਿੱਕੜ ਦੇ ਵਿੱਚ ਸੁੱਟ ਦਿੱਤਾ। ਤੇ ਪਹਿਲਾਂ ਸ਼੍ਰੀ ਚੰਦ ਨੂੰ ਆਖਿਆ ਕਿ Baba Shri Chand, ਜਾਂ ਤੂੰ ਇਸ ਲੋਟੇ ਨੂੰ ਕੱਢ ਕੇ ਲੈ ਕੇ ਆ। ਤੇ ਜਦੋਂ ਇਹ ਗੱਲ ਆਖੀ, Baba Shri Chand ਜੀ ਕਹਿੰਦੇ, ਬਾਬਾ ਨਾਨਕ ਜੀ, ਹੇ ਗੁਰੂ ਪਿਤਾ ਜੀ, ਇਹ ਲੋਟਾ ਤੁਸੀਂ ਜਾਣ ਬੁੱਝ ਕੇ ਸੁੱਟਿਆ ਹੈ, ਉਹ ਚਿੱਕੜ ਦੇ ਵਿੱਚ, ਗੰਦਗੀ ਦੇ ਵਿੱਚ ਸੁੱਟਿਆ ਹੈ। ਇਹੋ ਜਿਹੇ ਲੋਟੇ ਤਾਂ ਆਪਣੇ ਕੋਲੇ ਬਹੁਤ ਨੇ, ਛੱਡੋ ਪਰੇ, ਤੁਸੀਂ ਹੋਰ ਲੋਟਾ ਲੈ ਲਿਓ। ਬਸ ਇਹ ਗੱਲ ਆਖੀ ਤੇ ਫਿਰ ਗੁਰੂ ਨਾਨਕ ਮਹਾਰਾਜ ਨੇ ਭਾਈ lakhmi Das ਨੂੰ ਆਖਿਆ, lakhmi Das ਪੁੱਤ, ਜਾਂ ਤੂੰ ਕੱਢ ਕੇ ਲੈ ਕੇ ਆ ਲੋਟਾ। ਤੇ lakhmi Das ਵੀ ਆਖਦਾ, ਗੁਰੂ ਪਿਤਾ ਜੀ, Baba Shri Chand ਮੇਰਾ ਵੱਡਾ ਭਰਾ ਹੈ, ਉਹ ਠੀਕ ਹੀ ਕਹਿ ਰਿਹਾ, ਆਪਣੇ ਘਰ ਤਾਂ ਇੰਨੇ ਲੋਟੇ ਪਏ ਨੇ, ਜ਼ਰੂਰੀ ਆਪਣਾ ਇਹ ਚਿੱਕੜ ਦੇ ਵਿੱਚ, ਗੰਦ ਦੇ ਵਿੱਚ ਜਾਣਾ ਹੈ? ਤੁਸੀਂ ਇੰਜ ਕਰੋ, ਜੇ ਤੁਹਾਨੂੰ ਲੋਟਾ ਚਾਹੀਦਾ ਤਾਂ ਮੈਂ ਤੁਹਾਨੂੰ ਹੋਰ ਅੰਦਰੋਂ ਲਿਆ ਦਿੰਨਾ, ਕਿਰਪਾ ਕਰਕੇ ਇਹ ਲੋਟਾ ਨਾ ਲਵੋ। ਤੇ ਜਦੋਂ ਇਹ ਗੱਲ ਆਖੀ ਤੇ ਗੁਰੂ ਨਾਨਕ ਮਹਾਰਾਜ Mata sulakhni ਵੱਲ ਵੇਖਣ ਲੱਗ ਗਏ। ਤੇ ਜਦੋਂ Mata sulakhni ਵੱਲ ਵੇਖਦੇ ਨੇ ਤੇ ਫਿਰ ਉਸ ਸਮੇਂ ਭਾਈ ਲਹਿਣੇ ਨੂੰ ਆਖਦੇ ਨੇ, ਜੋ ਗੁਰੂ ਅੰਗਦ ਸਾਹਿਬ ਮਹਾਰਾਜ ਬਣਦੇ ਨੇ, ਭਾਈ ਲਹਿਣਿਆ, ਆ ਵੇਖ, ਮੇਰੇ ਹੱਥ ਵਿੱਚ ਜਿਹੜਾ ਲੋਟਾ ਸੀ ਉਹ ਚਿੱਕੜ ਦੇ ਵਿੱਚ ਡਿੱਗ ਗਿਆ, ਜਾਂ ਚੁੱਕ ਕੇ ਲੈ ਕੇ ਆ। ਬਸ ਕੰਨਾਂ ਦੇ ਵਿੱਚ ਆਵਾਜ਼ ਪਈ ਸੀ ਭਾਈ ਲਹਿਣੇ ਦੇ, ਜਦੀ ਚਿੱਕੜ ਦੇ ਵਿੱਚ ਛਾਲ ਮਾਰੀ, ਉਹ ਲੋਟਾ ਚੁੱਕਿਆ, ਚੰਗੀ ਤਰ੍ਹਾਂ ਧੋ ਕੇ ਮਾਂਜ ਕੇ ਲਿਆ ਕੇ ਗੁਰੂ ਨਾਨਕ ਮਹਾਰਾਜ ਦੇ ਅੱਗੇ ਰੱਖ ਦਿੱਤਾ, ਗੁਰੂ ਪਿਤਾ ਜੀ ਆ ਲਓ, ਇਹ ਤੁਹਾਡਾ ਲੋਟਾ ਹੈ। ਤੇ ਫਿਰ ਗੁਰੂ ਨਾਨਕ ਮਹਾਰਾਜ ਨੇ Mata sulakhni ਨੂੰ ਆਖਿਆ, Mata sulakhni, ਇਹ ਵੇਖ ਲਿਆ, ਕੱਲ੍ਹ ਨੂੰ ਤੁਸੀਂ ਇਹ ਨਾ ਕਿਹੋ ਕਿ ਗੁਰੂ ਨਾਨਕ ਆਪਣੇ ਪੁੱਤਰਾਂ ਨੂੰ ਗੁਰਤਾ ਗੱਦੀ ਨਹੀਂ ਵੇਖ ਕੇ ਦੇ ਕੇ ਗਿਆ। ਆਹ ਗੁਰਤਾ ਗੱਦੀ ਦੇ ਹੱਕਦਾਰ ਅਸਲੀ ਪੁੱਤਰ ਨੇ, ਉਹ ਪੁੱਤਰ ਹੈ ਗੁਰੂ ਅੰਗਦ, ਭਾਈ ਲਹਿਣਾ। ਤੇ ਫਿਰ ਗੁਰੂ ਨਾਨਕ ਮਹਾਰਾਜ ਜੀ ਨੇ ਸਾਰਿਆਂ ਦੇ ਸਾਹਮਣੇ ਇਹ ਪਰਖ ਕਰਕੇ ਗੁਰਤਾ ਗੱਦੀ ਭਾਈ ਲਹਿਣਾ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਦਿੱਤੀ ਸੀ। ਸੱਚ ਜਾਣਿਓ, ਗੁਰੂ ਨਾਨਕ ਮਹਾਰਾਜ ਨੂੰ ਕੋਈ ਕੱਲ੍ਹ ਨੂੰ ਇਹ ਨਾ ਆਖੇ ਕਿ ਆਪਣੇ ਬੱਚਿਆਂ ਨੂੰ ਗੁਰਤਾ ਗੱਦੀ ਕਿਉਂ ਨਹੀਂ ਸੀ ਦਿੱਤੀ। ਗੁਰੂ ਨਾਨਕ ਮਹਾਰਾਜ ਨੇ ਖੁਦ ਪ੍ਰੈਕਟੀਕਲ ਕਰਕੇ ਮਨੁੱਖਤਾ ਨੂੰ, ਇਹ ਲੁਕਾਈ ਨੂੰ, ਆਪਣੇ ਪਰਿਵਾਰ ਨੂੰ ਸਮਝਾ ਦਿੱਤਾ ਸੀ ਕਿ ਗੁਰਤਾ ਗੱਦੀ ਦਾ ਅਸਲੀ ਵਾਰਸ ਕੌਣ ਹੈ, ਉਹ ਤੁਹਾਡੇ ਸਾਹਮਣੇ ਹੈ। ਸੋ ਗੁਰੂ ਪਿਆਰਿਓ, ਅਗਰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਓ। ਇਸ channel Gurbani and history channel ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰੋ ਤਾਂ ਜੋ ਹਰ ਇੱਕ ਵੀਡੀਓ ਜੋ ਆਪਾਂ ਰੋਜ਼ ਪਾਉਂਦੇ ਹਾਂ ਤੁਹਾਡੇ ਕੋਲ ਆਉਂਦੀ ਰਹੇ, ਇਤਿਹਾਸ ਦੀ, ਗੁਰਬਾਣੀ ਦੀ ਤੁਹਾਨੂੰ ਜਾਣਕਾਰੀ ਹੁੰਦੀ ਰਹੇ। ਸੋ ਅਗਲੀ ਵੀਡੀਓ ਦੇ ਵਿੱਚ ਆਪਾਂ ਅਗਲਾ ਇਤਿਹਾਸ ਲੈ ਕੇ ਮਿਲਾਂਗੇ। ਇੰਨੀਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।